ਪੰਜਾਬ ਵਿੱਚ ਲਗਾਤਾਰ ਝੋਨੇ ਹੇਠ ਰਕਬਾ ਵਧਣ ਕਾਰਨ ਧਰਤੀ ਹੇਠਲੇ ਪਾਣੀ ਦਾ ਪੱਧਰ ਲਗਾਤਾਰ ਡਿੱਗ ਰਿਹਾ ਹੈ। ਭਾਵੇਂ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਪਾਣੀ ਦੇ ਡਿੱਗ ਰਹੇ ਪੱਧਰ ਨੂੰ ਰੋਕਣ ਦੇ ਲਈ ਉਪਰਾਲੇ ਕੀਤੇ ਜਾ ਰਹੇ ਹਨ, ਪਰ ਹਰ ਸਾਲ ਨਰਮੇ ਹੇਠ ਰਕਬਾ ਘਟਣ ਅਤੇ ਝੋਨੇ ਹੇਠ ਰਕਬਾ ਵਧਣ ਕਾਰਨ ਜ਼ਮੀਨ ਹੇਠਲੇ ਪਾਣੀ ਦਾ ਪੱਧਰ ਲਗਾਤਾਰ ਡਿੱਗ ਰਿਹਾ ਹੈ। ਬਠਿੰਡਾ ਜ਼ਿਲ੍ਹੇ ਦੇ ਪਿੰਡ ਬੱਲੋ ਦੀ ਸਮਾਜ ਸੇਵੀ ਸੰਸਥਾ ਵੱਲੋਂ ਧਰਤੀ ਹੇਠਲੇ ਪਾਣੀ ਦੇ ਡਿੱਗ ਰਹੇ ਪੱਧਰ ਨੂੰ ਰੋਕਣ ਦੇ ਲਈ ਵੱਖਰਾ ਉਪਰਾਲਾ ਕੀਤਾ ਹੈ। ਪਿੰਡ ਦੀ ਸਮਾਜ ਸੇਵੀ ਸੰਸਥਾ ਵੱਲੋਂ ਐਲਾਨ ਕੀਤਾ ਗਿਆ ਹੈ ਕਿ 25 ਜੂਨ ਤੋਂ ਬਾਅਦ ਝੋਨਾ ਲਾਉਣ ਵਾਲੇ ਕਿਸਾਨਾਂ ਨੂੰ 500 ਰੁਪਏ ਪ੍ਰਤੀ ਏਕੜ ਮਾਨ ਸਨਮਾਨ ਦਿੱਤਾ ਜਾਵੇਗਾ। ਸੰਸਥਾ ਦੇ ਮੈਂਬਰ ਭੁਪਿੰਦਰ ਸਿੰਘ ਦਾ ਕਹਿਣਾ ਹੈ ਕਿ ਲਗਾਤਾਰ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਉਹਨਾਂ ਵੱਲੋਂ ਪਿੰਡ ਦੇ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਕਰਵਾਈ ਗਈ ਹੈ ਕਿ ਜਿਹੜਾ ਕਿਸਾਨ 25 ਜੂਨ ਤੋਂ ਬਾਅਦ ਝੋਨਾ ਲਗਾਉਣਗੇ, ਉਹਨਾਂ ਨੂੰ ਸੰਸਥਾ ਵੱਲੋਂ 500 ਰੁਪਏ ਪ੍ਰਤੀ ਏਕੜ ਮਾਨ ਸਨਮਾਨ ਦਿੱਤਾ ਜਾਵੇਗਾ। ਅਜਿਹਾ ਕਰਨ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਬਚਤ ਹੋਵੇਗੀ।
ਸਾਡੀ ਸੰਸਥਾ ਵੱਲੋਂ ਜਿੰਨੇ ਵੀ ਕੰਮ ਕੀਤੇ ਜਾਂਦੇ ਆ, ਸਰਦਾਰ ਗੁਰਮੀਤ ਸਿੰਘ ਮਾਨ ਵੱਲੋਂ ਜਿਹੜਾ ਸੁਪਨਾ ਹੈ ਕਿ ਸਾਡਾ ਪਿੰਡ ਹਰਾ ਭਰਾ ਵੀ ਹੋਵੇ, ਪ੍ਰਦੂਸ਼ਣ ਰਹਿਤ ਵੀ ਹੋਵੇ, ਹਰ ਪੱਖ ਵੱਖਰਾ ਹੋਵੇ, ਉਹਦੇ ਲਈ ਤੁਸੀਂ ਸਾਡੇ ਇੱਕ ਮੈਂਬਰ ਤੌਰ ਤੇ ਆਏ ਹੋ, ਤੁਹਾਡਾ ਧੰਨਵਾਦ। ਤੇ ਜਿਹੜਾ ਸਾਡਾ ਮੁੱਖ ਮੁੱਦਾ ਹੈ ਹੁਣ ਪਾਣੀ ਬਚਾਉਣਾ, ਸਰਕਾਰ ਦਾ ਵੀ ਮੁੱਦਾ ਹੈ, ਬੁੱਧੀਜੀਵੀਆਂ ਦਾ ਵੀ ਮੁੱਦਾ ਹੈ। ਸਾਨੂੰ ਬੱਚੇ ਬੱਚੇ ਨੂੰ ਪਤਾ ਕਿ ਪਾਣੀ ਬਿਨਾਂ ਸਾਨੂੰ ਸਰਨਾ ਨਹੀਂ, ਪਰ ਪਾਣੀ ਦੀ ਅਸੀਂ ਗੌਰ ਘੱਟ ਕਰ ਰਹੇ ਹਾਂ। ਉਹਨੂੰ ਬਚਾਉਣ ਵਾਸਤੇ ਹੁਣ ਜਿਹੜੇ ਝੋਨੇ ਦੀ ਲਵਾਈ ਹੈ ਉਹ 11 ਤਰੀਕ ਤੋਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਹੈ, ਪਰ ਉਹਦੇ ਅਗੇਂਸਟ ਇੱਕ ਅਸੀਂ ਫੈਸਲਾ ਲਿਆ ਸੰਸਥਾ ਵੱਲੋਂ ਸਾਡੇ ਪਿੰਡ ਵੱਲੋਂ ਵਾਸਤੇ ਕਿ ਜਿਹੜੇ 25 ਤਰੀਕ ਤੋਂ ਬਾਅਦ ਝੋਨਾ ਕਿਸਾਨ ਲਾਉਣਗੇ, ਲਾਉਣਾ ਸ਼ੁਰੂ ਕਰਨਗੇ, ਇਹ ਨਹੀਂ ਕਿ ਅੱਧਾ ਹੁਣ ਲਾ ਲਿਆ ਅੱਧਾ 25 ਤੋਂ ਬਾਅਦ, ਜਿਹੜਾ ਲਾਉਣਾ 25 ਤਰੀਕ ਤੋਂ ਬਾਅਦ ਸ਼ੁਰੂ ਕਰਨਗੇ, ਅਸੀਂ ਉਹਨਾਂ ਨੂੰ ਸੰਸਥਾ ਵੱਲੋਂ 500 ਰੁਪਈਆ ਪ੍ਰਤੀ ਏਕੜ ਹੈ ਜਿਹੜਾ ਉਹ ਦਿੱਤਾ ਜਾਣਾ ਹੈ। ਇਹ ਸਾਡਾ ਉਪਰਾਲਾ ਸਤਿਕਾਰ ਸਹਿਤ ਹੈ। 500 ਰੁਪਈਏ ਨਾਲ ਕਿਸਾਨ ਨੂੰ ਕੋਈ ਵੱਡੀ ਮਦਦ ਤਾਂ ਨਹੀਂ ਹੋਣੀ, ਪਰ ਜਿਹੜਾ ਸਾਡਾ ਮੈਸੇਜ ਹੈ ਪੰਜਾਬ 'ਚ ਦੇਣਾ ਹੈ ਜਾਂ ਬਾਹਰ ਦੇਣਾ ਹੈ ਪਾਣੀ ਪ੍ਰਤੀ, ਉਹ ਸਾਡਾ ਮੈਸੇਜ ਜ਼ਰੂਰ ਚਲਿਆ ਜਾਊਗਾ।
ਗੱਲ ਕਰੀਏ ਜਿਸ ਤਰ੍ਹਾਂ ਤੁਸੀਂ ਉਪਰਾਲਾ ਵਿੱਢਿਆ, ਇਹਦੇ ਲਈ ਸ਼ਰਤਾਂ ਕੀ ਰੱਖੀਆਂ ਨਿਯਮਤ ਸ਼ਰਤਾਂ?
ਸਾਡੀ ਸ਼ਰਤ ਤਾਂ ਇੱਕੋ ਹੀ ਹੈ ਜੀ ਮੇਨ, ਕਿ 25 ਤਰੀਕ ਤੋਂ ਬਾਅਦ ਝੋਨਾ ਲਾਉਣਾ। ਮੇਨ ਸ਼ਰਤ ਸਾਡੀ ਇਹ ਹੈ।
ਨਹੀਂ, ਜੇ ਕੋਈ ਕਿਸਾਨ ਮੰਨ ਲਓ ਅੱਧਾ ਪਹਿਲਾਂ ਅੱਧਾ ਬਾਅਦ ਚ ਕਰਦਾ?
ਨਹੀਂ, ਅਸੀਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਕਿ ਜਿਹੜਾ ਕਿਸਾਨ 25 ਤਰੀਕ ਤੋਂ ਬਾਅਦ ਲਾਉਣਾ ਸ਼ੁਰੂ ਕਰੂਗਾ, ਇਹ ਨਹੀਂ ਕਿ 10 ਏਕੜ ਹੁਣ ਲਾ ਲਏ, ਜਿਹਦੇ ਕੋਲ 25-30 ਏਕੜ ਨੇ ਜਾਂ 40 ਏਕੜ ਲਾਉਣਾ ਹੈ, ਉਹਨੂੰ ਤਾਂ ਮਹੀਨਾ ਵੈਸੇ ਹੀ ਲੱਗ ਜਾਣਾ। ਫਿਰ ਸਾਡੀ 25 ਤਰੀਕ ਦਾ ਤਾਂ ਕੋਈ ਮਾਇਨੇ ਨਹੀਂ ਰੱਖਣਾ। ਅਸੀਂ ਕਹਿੰਦੇ ਹਾਂ ਵੀ ਜਿਹੜਾ 25 ਤਰੀਕ ਤੋਂ ਬਾਅਦ ਲਾਉਣਾ ਸ਼ੁਰੂ ਕਰੂਗਾ, ਚਾਹੇ ਉਹ 5 ਏਕੜ ਲਾਵੇ ਚਾਹੇ ਉਹ 100 ਏਕੜ ਲਾਵੇ, ਉਹ ਉਹਦਾ ਆਪੋ ਆਪਣਾ ਕਾਰੋਬਾਰ।
ਮੇਰਾ ਨਾਮ ਬੂਟਾ ਸਿੰਘ ਹੈ ਬਾਈ ਜੀ, ਤੇ ਜੋ ਸੰਸਥਾ ਨੇ ਉਪਰਾਲਾ ਕੀਤਾ ਬਹੁਤ ਹੀ ਵਧੀਆ, ਬਹੁਤ ਹੀ ਸ਼ਲਾਘਾਯੋਗ ਹੈ। ਇਸ ਚੀਜ਼ ਨਾਲ ਬਾਈ ਜੀ ਪਾਣੀ ਦਾ ਜੋ ਇਹਨਾਂ ਨੇ ਸੰਸਥਾ ਨੇ ਕਿਹਾ ਹੈਗਾ ਵੀ 25 ਤਰੀਕ ਤੋਂ ਬਾਅਦ ਜਿਹੜਾ ਝੋਨਾ ਲਾਵਾਂਗੇ ਉਹਨਾਂ ਕਿਸਾਨਾਂ ਨੂੰ 500 ਰੁਪਈਆ ਪ੍ਰਤੀ ਕਿੱਲਾ ਦਿੱਤਾ ਜਾਊਗਾ। ਸੋ ਇਸ ਨਾਲ ਕੋਈ ਵਧੀਆ ਮੰਨ ਕੇ ਚੱਲ ਲਓ ਵੀ ਵਧੀਆ ਫੈਸਲਾ ਹੈ। ਜਿਹੜੇ ਕਿਸਾਨ 25 ਤਰੀਕ ਤੋਂ ਬਾਅਦ ਝੋਨਾ ਸਟਾਰਟ ਕਰਨਗੇ ਤਾਂ ਉਹਨਾਂ ਨੂੰ 500 ਰੁਪਈਆ ਕਿੱਲੇ ਦੇ ਹਿਸਾਬ ਨਾਲ ਦਿੱਤਾ ਜਾਣਾ ਹੈਗਾ।
ਇਸ ਨਾਲ ਬਾਈ ਪਾਣੀ ਦੇ ਪੱਧਰ ਦਾ ਬਹੁਤ ਫਰਕ ਪੈ ਜਾਣਾ ਗਾ। ਇਹ ਤਾਂ ਨਹੀਂ ਹੈਗਾ ਮੰਨਦੇ ਵੀ ਹੁਣ ਅਸੀਂ ਬੱਲੋਂ ਸਾਰਾ ਝੋਨਾ ਨਾ ਵੀ ਲਾਈਏ ਤਾਂ ਵੀ ਪਾਣੀ ਅਸੀਂ ਇਕੱਲੇ ਸਾਂਭ ਲਾਂਗੇ, ਨਹੀਂ, ਪਰ ਅਸੀਂ ਤਾਂ ਤੁਹਾਡੇ ਚੈਨਲ ਰਾਹੀਂ ਪੂਰੇ ਪੰਜਾਬ ਨੂੰ ਅਪੀਲ ਕਰਦੇ ਹਾਂ ਵੀ ਆਪਾਂ ਸਾਰਾ ਪੰਜਾਬ ਹੀ ਪਾਣੀ ਬਚਾਈਏ ਤਾਂ ਵਧੀਆ ਗੱਲ ਹੈ। ਐਵੇਂ ਵੀ ਬਿਨਾਂ ਮਤਲਬ ਤੋਂ ਮੋਟਰਾਂ ਖਾਲੀ ਵਾਹਣ 'ਚ ਨਾ ਛੱਡੋ, ਕਿਉਂਕਿ ਆਪਾਂ ਆਪਣੇ ਬੱਚਿਆਂ ਨੂੰ ਵੀ ਕੁਛ ਛੱਡ ਕੇ ਜਾਈਏ। ਇਹ ਨਹੀਂ ਜ਼ਮੀਨਾਂ ਤਾਂ ਇੱਥੇ ਹੈਗੀਆਂ, ਪਰ ਜਦੋਂ ਪਾਣੀ ਨਾ ਹੋਇਆ ਬਈ ਇਹਨਾਂ 'ਚ ਵੀ ਕੁਛ ਨਹੀਂ ਹੋਣਾਗਾ। ਜਿਵੇਂ ਰਾਜਸਥਾਨ 'ਚ ਉਹ ਤਾਂ ਜਿਹੜੇ ਮੰਨ ਲਓ ਵੀ ਉਹ ਜੰਮੇ ਨੇਗੇ, ਉਹ ਤਾਂ ਹੈ ਹੀ ਸੋਕੇ 'ਚ, ਪਰ ਅਸੀਂ ਖੁੱਲ੍ਹੇ ਪਾਣੀ 'ਚ ਪਲੇ ਹੋਏ ਹੈਗੇ, ਖੁੱਲ੍ਹੇ ਪਾਣੀ 'ਚ ਰਹਿੰਦੇ ਹਾਂ। ਇਸ ਕਰਕੇ ਸਾਥੋਂ ਬਈ ਇਹ ਝੱਲਿਆ ਨਹੀਂ ਜਾਣਾ, ਅਸੀਂ ਮੱਛੀ ਵਾਂਗੂ ਤੜਫ ਤੜਫ ਕੇ ਮਰਾਂਗੇ ਪਾਣੀ ਤੋਂ ਬਿਨਾਂ। ਜਿਵੇਂ ਕਿ ਹੁਣ ਮੀਡੀਆ 'ਚ ਖਬਰਾਂ ਆਉਂਦੀਆਂ ਵੀ ਫਤਿਹਗੜ੍ਹ ਸਾਹਿਬ ਦੇ 7 ਪਿੰਡਾਂ 'ਚੋਂ ਪਾਣੀ ਮੁੱਕ ਚੁੱਕਿਆ ਹੈਗਾ। ਜੇ ਬਾਈ ਸਾਰੇ ਪੰਜਾਬ ਦੇ ਵਿੱਚ ਇਹ ਹਾਲ ਹੋ ਗਿਆ, ਸਾਥੋਂ ਇੱਕ ਘੰਟਾ ਵੀ ਨਹੀਂ ਕੱਟਿਆ ਜਾਣਾ ਪਾਣੀ ਤੋਂ ਬਿਨਾਂ। ਇਸ ਕਰਕੇ ਅਸੀਂ ਤਾਂ ਸਾਰੇ ਪੰਜਾਬ ਨੂੰ ਅਪੀਲ ਕਰਦੇ ਹਾਂ ਵੀ 25 ਤਰੀਕ ਤੋਂ ਬਾਅਦ ਝੋਨਾ ਲਾਓ। ਜਿਵੇਂ ਕਿ ਮੌਨਸੂਨ ਵਿਭਾਗ ਵਾਲੇ ਵੀ ਕਹਿੰਦੇ ਆ ਵੀ 25-26 ਤਰੀਕ ਤੋਂ ਬਾਅਦ ਮੌਨਸੂਨ ਪਾਉਣਾ ਆ ਜਾਣਗੀਆਂ। ਉਹਦੇ ਨਾਲ ਬਾਈ ਮੰਨ ਲਓ ਪਾਣੀ ਦਾ, ਮੋਟਰਾਂ ਦਾ ਫਰਕ ਪੈ ਜਾਊਗਾ ਪਾਣੀ ਦਾ। ਇਸ ਕਰਕੇ ਵੀ ਵਧੀਆ ਉਪਰਾਲਾ ਹੈਗਾ ਜਿਹੜਾ ਸੰਸਥਾ ਦਾ।
2 ਹਫ਼ਤਿਆਂ ਦੇ ਕਰੀਬ ਲੇਟ ਕੀਤਾ ਜਾ ਰਿਹਾ, ਕੋਈ ਫਸਲਵਾੜੀ ਦੇ ਉੱਤੇ ਅਸਰ ਪਏਗਾ ਇਸ ਚੀਜ਼ ਦਾ?
ਨਹੀਂ ਬਾਈ ਜੀ, ਜਿਵੇਂ ਕਿ ਹੁਣ ਸਰਕਾਰ ਦੀਆਂ ਜਿਹੜੀਆਂ ਮਨਜ਼ੂਰਸ਼ੁਦਾ ਵਰਾਇਟੀਆਂ ਨੇਗੀਆਂ, PR 131 ਹੈ, 26 ਹੈ ਅਤੇ ਜਾਂ ਮੰਨ ਲਓ ਵੀ 1847 ਹੈ, ਹੋਰ ਵਰਾਇਟੀਆਂ ਬਹੁਤ ਨੇਗੀਆਂ ਜਿਹੜੀਆਂ ਕਿ ਇਹ ਲੱਗਦੀਆਂ ਤਕਰੀਬਨ ਮੰਨ ਲਓ ਵੀ 90 ਤੋਂ 95 ਦਿਨਾਂ ਦੀ ਵਰਾਇਟੀ ਹੈ ਇਹ। ਅਤੇ ਜਿਹੜੀਆਂ ਮੰਨ ਲਓ ਵੀ ਇਹ ਵਰਾਇਟੀਆਂ ਨੇਗੀਆਂ, ਇਹਨਾਂ ਦਾ ਝਾੜ ਦਾ ਕੋਈ ਅਸਰ ਨਹੀਂ ਪੈਂਦਾ ਗਾ ਇਸ ਚੀਜ਼
25 ਦੇ ਨੇੜੇ ਤੇੜੇ ਕਿਉਂ ਡੇਟ ਰੱਖੀ ਗਈ, ਤੁਹਾਨੂੰ ਪਤਾ ਲੱਗਦਾ ਇਸ ਨਾਲ ਕੋਈ ਵੱਡਾ ਬੈਨੀਫਿਟ?
ਨਾਲ। ਬੈਨੀਫਿਟ ਤਾਂ ਇਹ ਹੈ ਬਾਈ ਜੀ, ਜਿਵੇਂ ਮੰਨ ਲਓ ਕਿ ਆਪਣਾ ਬਠਿੰਡਾ ਜ਼ਿਲ੍ਹਾ ਜਿਹੜਾ, ਇਹ ਸਰਕਾਰ ਨੇ 11 ਤਰੀਕ ਤੋਂ ਐਲਾਨ ਕੀਤਾ ਸੀਗਾ, ਅਤੇ ਤੁਸੀਂ ਇਹ ਮੰਨ ਕੇ ਚੱਲ ਲਓ ਵੀ 14 ਦਿਨਾਂ ਦਾ ਫਰਕ ਪੈ ਜਾਣਾ ਹੈਗਾ। ਅਤੇ ਇਸ ਨਾਲ ਮੰਨ ਲਓ ਵੀ ਜਿਹੜੇ ਮੌਸਮ ਵਿਭਾਗ ਵਾਲੇ ਨੇਗੇ, ਉਹ ਇਹ ਵੀ ਕਹਿੰਦੇ ਨੇ ਵੀ 26-27 ਤਰੀਕ ਤੋਂ ਬਾਅਦ ਮੌਨਸੂਨ ਪਾਉਣ ਆ ਜਾਣਗੀਆਂ, ਤਾਂ ਇਸ ਨਾਲ ਬਾਈ ਫਰਕ ਪਊਗਾ।